ਦੋਸਤੋ, ਕਿਹਦਾ ਕਿਹਦਾ ਸੀਨਾ ਚੌੜਾ ਹੋਇਆ ਆ ਇਸ ਵੀਰ ਦੀ ਪਰਫਾਰਮੈਂਸ ਦੇਖ ਕੇ? ਸੋ ਮੇਰੇ ਤੇ ਉਦੋਂ ਲੂੰ ਕੰਡੇ ਖੜ੍ਹੇ ਹੋ ਗਏ ਜਦੋਂ ਵੀਰ ਨੇ ਗੋਰੇ ਨੂੰ ਮਾਰਿਆ ਲਫੇੜਾ, ਹਨਾ, ਤੇ ਉਹ ਇੱਕ ਹਿਸਾਬ ਦਾ ਡਿੱਗਣ ਵਾਲਾ ਹੀ ਹੋ ਗਿਆ ਸੀ, ਡਿੱਗਦਾ ਡਿੱਗਦਾ ਬਚਿਆ। ਸੋ ਸਲੂਟ ਆ ਵੀਰੇ ਤੁਹਾਨੂੰ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਪੰਜਾਬ ਦੇ ਨਾਲ ਨਾਲ ਤੁਸੀਂ ਚਮਕੌਰ ਸਾਹਿਬ ਦਾ ਨਾਮ ਵੀ ਉੱਚਾ ਕੀਤਾ ਆ। ਚਮਕੌਰ ਸਾਹਿਬ ਦਾ ਨਾਂ ਤਾਂ ਵੈਸੇ ਪਹਿਲਾਂ ਹੀ ਉੱਚਾ ਸੀ, ਪਰ ਤੁਸੀਂ ਉਹਨੂੰ ਹੋਰ ਬੁਲੰਦੀਆਂ ਤੇ ਲੈ ਗਏ ਹੋ। ਸੋ ਇਹ ਵੀਰ ਬਹੁਤੇ ਲੰਮੇ ਸਮੇਂ ਤੋਂ ਇਹ ਗੇਮ ਨਹੀਂ ਖੇਡ ਰਿਹਾ। ਇਹ ਪਹਿਲਾਂ ਭਲਵਾਨੀ ਕਰਦਾ ਸੀ ਤੇ 4 ਕੁ ਸਾਲ, 5 ਸਾਲ ਹੋਏ ਇਹਨੂੰ ਵੀਰ ਨੂੰ ਇਸ ਗੇਮ 'ਚ, ਹਨਾ। ਪਾਵਰ ਸਲੈਪ ਇਸ ਗੇਮ ਨੂੰ ਬੋਲਦੇ ਆ, ਜਿਨ੍ਹਾਂ ਭਰਾਵਾਂ ਨੂੰ ਨਹੀਂ ਪਤਾ। ਸੋ ਮੈਂ ਇਸ ਵੀਰ ਦੀ ਇੱਕ ਵੀਡੀਓ ਦੇਖ ਰਿਹਾ ਸੀ ਕੱਲ੍ਹ, ਪੱਤਰਕਾਰ ਵੀਰ ਨੇ ਸਵਾਲ ਇਹਨੂੰ ਕੀਤਾ ਕਿ ਤੁਸੀਂ ਮਤਲਬ ਜਦੋਂ ਫਾਈਨਲ ਖੇਡਣ ਜਾ ਰਹੇ ਸੀ, ਤੁਹਾਨੂੰ ਡਰ ਨਹੀਂ ਲੱਗਾ? ਸੋ ਵੀਰ ਦਾ ਜਵਾਬ ਸੁਣ ਕੇ ਇੱਕ ਵਾਰ ਫੇਰ ਜਿਹੜੇ ਲੂੰ ਕੰਡੇ ਖੜ੍ਹੇ ਹੋ ਗਏ। ਵੀਰ ਨੇ ਕਿਹਾ ਕਿ ਜੁਝਾਰ ਸਿੰਘ ਮੇਰਾ ਨਾਮ ਆ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦੂਸਰੇ ਛੋਟੇ ਸਾਹਿਬਜ਼ਾਦੇ ਸੀ, ਹਨਾ, ਤੇ ਉਹਨਾਂ ਦਾ ਨਾਮ ਵੀ ਜੁਝਾਰ ਸਿੰਘ ਸੀ। ਉਹ 10 ਲੱਖ ਦੀ ਫੌਜ ਨਾਲ ਲੜਨ ਲਈ ਮੈਦਾਨ 'ਚ ਉਤਰ ਆਏ ਤੇ ਮੇਰੇ ਸਾਹਮਣੇ ਤੇ ਕਹਿੰਦਾ ਇੱਕ ਗੋਰਾ ਸੀ, ਹਨਾ। ਸੋ ਬਹੁਤ ਵਧੀਆ ਵੀਰ ਦਾ ਜਵਾਬ ਲੱਗਾ ਤੇ ਨਾਲੇ ਵੀਰ ਨੇ ਕਿਹਾ ਕਿ ਜਿੱਦਣ ਮੇਰਾ ਫਾਈਨਲ ਸੀ, ਸੁਬ੍ਹਾ ਮੈਂ ਸਿੱਧੂ ਮੂਸੇ ਵਾਲੇ ਵੱਲੋਂ ਗਾਈ ਹਰੀ ਸਿੰਘ ਨਲਵਾ ਦੀ ਵਾਰ ਸੁਣ ਕੇ ਗਿਆ ਸਾਂ, ਕਹਿੰਦਾ ਕਰਦਾ ਉਹਨੇ ਮੇਰਾ ਜਿਹੜਾ ਜੋਸ਼ ਆ ਉਹ ਇੱਥੇ ਸੀ ਤੇ ਉਹਨੂੰ ਇੱਥੇ ਕਰਤਾ, ਹਨਾ, ਉਸ ਵਾਰ ਨੇ, ਉਹ ਸਿੱਧੂ ਮੂਸੇ ਵਾਲੇ ਦੇ ਬੋਲਾਂ ਨੇ। ਸੋ ਬਹੁਤ ਕਹਿੰਦਾ ਉਹਨੇ ਜੋਸ਼ ਭਰਿਆ ਮੇਰੇ 'ਚ। ਸੋ ਉਹਦੀ ਵਜ੍ਹਾ ਦੇ ਕਾਰਨ ਕਹਿੰਦਾ ਮੈਂ ਜਿੱਤਿਆ ਆ। ਤੁਸੀਂ ਆਪਣੇ ਪੰਜਾਬ ਦਾ ਨਾਮ ਆ ਜਿਹੜਾ ਉਹਨੂੰ ਹੋਰ ਬੁਲੰਦੀਆਂ ਤੇ ਲੈ ਗਏ ਹੋ। ਸੋ UFC championship ਜਿੱਤਣ ਵਾਲਾ ਇਹ ਵੀਰ ਭਾਰਤ ਦਾ ਪਹਿਲਾ ਚੈਂਪੀਅਨ ਬਣਿਆ ਆ। ਸੋ ਸਲੂਟ ਹੈ ਵੀਰੇ ਤੁਹਾਨੂੰ ਇੱਕ ਵਾਰ ਫੇਰ।